ਕੀ ਤੁਸੀਂ ਜਾਣਦੇ ਹੋ ਕਿ ਮੈਗੀ ਸਿਰਫ ਇੱਕ ਸਵਾਦ ਦੀ ਵਜ੍ਹਾ ਨਾਲ ਨਹੀਂ ਬਣੀ ਸੀ? ਦਰਅਸਲ ਇਹ ਇੱਕ ਮਜਬੂਰੀ ਕਾਰਨ ਬਣੀ ਸੀ, ਮਹਿਲਾਵਾਂ ਦੀ ਜ਼ਿੰਦਗੀ ਆਸਾਨ ਕਰਨ ਲਈ। ਇਸ ਵੀਡੀਓ ਵਿੱਚ ਆਪਾਂ ਜਾਣਾਂਗੇ ਮੈਗੀ ਦੇ ਜਨਮ ਤੋਂ ਲੈ ਕੇ ਭਾਰਤ ਤੱਕ ਆਉਣ ਦੀ ਪੂਰੀ ਕਹਾਣੀ। 19ਵੀਂ ਸਦੀ ਦੇ ਅਖੀਰਲੇ ਦਹਾਕਿਆਂ ਦੀ ਗੱਲ ਹੈ। ਯੂਰਪ ਵਿੱਚ ਇੰਡਸਟਰੀਅਲ ਰਿਵੋਲੂਸ਼ਨ ਯਾਨੀ ਪ੍ਰੋਡਕਸ਼ਨ ਕ੍ਰਾਂਤੀ ਚੱਲ ਰਹੀ ਸੀ। ਮਹਿਲਾਵਾਂ ਨੂੰ ਫੈਕਟਰੀਆਂ ਵਿੱਚ ਕੰਮ ਕਰਨ ਦਾ ਹੱਕ ਮਿਲ ਗਿਆ ਸੀ, ਪਰ ਮੁਸੀਬਤ ਇਹ ਸੀ ਕਿ ਉਹਨਾਂ ਨੂੰ ਸਾਰਾ ਦਿਨ ਫੈਕਟਰੀ ਵਿੱਚ ਕੰਮ ਕਰਨ ਤੋਂ ਬਾਅਦ ਵੀ ਘਰ ਜਾ ਕੇ ਖਾਣਾ ਬਣਾਉਣ ਦੀ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਸੀ। ਉਸ ਸਮੇਂ ਟਾਈਮ ਸੇਵਿੰਗ ਫੂਡ ਜਿਹੀ ਕੋਈ ਵੀ ਚੀਜ਼ ਮੌਜੂਦ ਨਹੀਂ ਸੀ। ਖਾਣਾ ਬਣਾਉਣਾ ਇੱਕ ਲੰਬਾ ਅਤੇ ਹੋਰ ਥਕਾਉਣ ਵਾਲਾ ਕੰਮ ਸੀ। ਇੱਥੋਂ ਹੀ ਸ਼ੁਰੂ ਹੋਈ ਮੈਗੀ ਦੀ ਲੋੜ। ਇਸ ਸਮੇਂ ਸਵਿਸ ਪਬਲਿਕ ਵੈਲਫੇਅਰ ਸੁਸਾਇਟੀ ਨੇ ਇਸ ਦਾ ਹੱਲ ਲੱਭਣ ਲਈ ਸੋਚਿਆ। ਇਸ ਕੰਮ ਲਈ ਉਹਨਾਂ ਨੇ ਜੂਲੀਅਸ ਮਾਈਕਲ ਜਾਨਸ ਮੈਗੀ ਦੀ ਹੈਲਪ ਲਈ। ਜੂਲੀਅਸ ਮੈਗੀ ਨੇ 1872 ਵਿੱਚ ਮਹਿਲਾਵਾਂ ਦੀ ਇਹ ਪਰੇਸ਼ਾਨੀ ਵੇਖੀ ਅਤੇ ਸਭ ਤੋਂ ਪਹਿਲਾਂ ਉਸਨੇ ਆਟੇ ਨਾਲ ਬਣੇ ਪ੍ਰੋਡਕਟ ਵੇਚਣੇ ਸ਼ੁਰੂ ਕੀਤੇ। ਪਰ ਇਹ ਬਿਜ਼ਨਸ ਜ਼ਿਆਦਾ ਚਿਰ ਨਹੀਂ ਚੱਲਿਆ। ਫਿਰ 1897 ਵਿੱਚ ਜੂਲੀਅਸ ਮੈਗੀ ਨੇ ਐਸੇ ਪ੍ਰੋਡਕਟ ਬਣਾਏ ਜੋ ਜਲਦੀ ਤਿਆਰ ਹੋ ਜਾਣ। ਇਸੇ ਨਾਲ ਮੈਗੀ ਲਈ ਜ਼ਮੀਨ ਤਿਆਰ ਕੀਤੀ ਗਈ। ਸਭ ਤੋਂ ਪਹਿਲਾਂ ਜਰਮਨੀ ਵਿੱਚ 1897 ਵਿੱਚ ਮੈਗੀ ਨਿਊਡਲਸ ਲਾਂਚ ਕੀਤੇ ਗਏ ਅਤੇ ਕੰਪਨੀ ਦਾ ਨਾਮ ਉਸਨੇ ਆਪਣੇ ਹੀ ਨਾਮ ਤੇ ਰੱਖਿਆ, ਮੈਗੀ। 2 ਮਿੰਟ ਵਿੱਚ ਬਣਨ ਵਾਲੀ ਮੈਗੀ ਨੇ ਲੋਕਾਂ ਦੇ ਦਿਲ ਜਿੱਤ ਲਏ ਤੇ ਇਹ 1912 ਵਿੱਚ ਅਮਰੀਕਾ ਤੇ ਫਰਾਂਸ ਵਰਗੇ ਦੇਸ਼ਾਂ ਵਿੱਚ ਪਹੁੰਚ ਗਈ। ਪਰ ਇਸੇ ਨਾਲ ਹੀ ਇੱਕ ਵੱਡਾ ਝਟਕਾ ਲੱਗਾ। ਜੂਲੀਅਸ ਮੈਗੀ ਦੀ ਮੌਤ ਹੋ ਗਈ ਅਤੇ ਇਸੇ ਕਾਰਨ ਹੀ ਕੁਝ ਸਮੇਂ ਲਈ ਬ੍ਰਾਂਡ ਹੌਲੀ-ਹੌਲੀ ਚੱਲਦਾ ਰਿਹਾ। ਫਿਰ 1947 ਵਿੱਚ ਮੈਗੀ ਨੂੰ ਨੈਸਲੇ ਨੇ ਖਰੀਦ ਲਿਆ। ਨੈਸਲੇ ਦੀ ਮਾਰਕੀਟਿੰਗ ਅਤੇ ਬ੍ਰਾਂਡਿੰਗ ਨੇ ਇਸ ਨੂੰ ਨਵੀਂ ਜ਼ਿੰਦਗੀ ਦਿੱਤੀ। ਉਹਨਾਂ ਨੇ ਮੈਗੀ ਨੂੰ ਸਿਰਫ ਨੂਡਲਸ ਨਹੀਂ, ਸਗੋਂ ਸੂਪ, ਸੌਸ ਅਤੇ ਮਸਾਲਿਆਂ ਨਾਲ ਤਿਆਰ ਕੀਤਾ, ਜਿਸ ਨਾਲ ਮੈਗੀ ਗਲੋਬਲ ਦਾ ਬ੍ਰਾਂਡ ਬਣ ਗਈ। ਭਾਰਤ ਵਿੱਚ ਮੈਗੀ 1984 ਵਿੱਚ ਆਈ। ਉਸ ਵੇਲੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਇਹ ਛੋਟੀ ਜਿਹੀ ਪੈਕਿੰਗ ਵਾਲੀ ਨਿਊਡਲਸ ਕਰੋੜਾਂ ਲੋਕਾਂ ਦੇ ਦਿਲਾਂ ਵਿੱਚ ਰਾਜ ਕਰੂਗੀ। ਭਾਰਤੀ ਬੱਚਿਆਂ ਲਈ ਮੈਗੀ ਸਨੈਕਸ ਬਣੀ ਅਤੇ ਜਵਾਨਾਂ ਲਈ ਕੁਇਕ ਮੀਲ ਅਤੇ ਮਾਵਾਂ ਲਈ ਬੱਚਿਆਂ ਨੂੰ ਖੁਸ਼ ਕਰਨ ਦਾ ਸਾਧਨ। ਅੱਜ ਦੇ ਸਮੇਂ ਵਿੱਚ ਭਾਵੇਂ ਮੈਗੀ ਨੂੰ ਬਹੁਤ ਵਾਰੀ ਬੈਨ ਕੀਤਾ ਗਿਆ, ਪਰ ਅੱਜ ਵੀ ਇਹ ਹਰ ਕਿਸੇ ਦੀ ਪਸੰਦ ਹੈ। ਇਸ ਤਰ੍ਹਾਂ ਜੋ ਮੈਗੀ ਮਹਿਲਾਵਾਂ ਦੀ ਮਜਬੂਰੀ ਕਾਰਨ ਬਣੀ ਸੀ, ਅੱਜ ਉਹ ਸਵਾਦ ਅਤੇ ਯਾਦਾਂ ਦਾ ਹਿੱਸਾ ਬਣ ਚੁੱਕੀ ਹੈ। ਇੱਕ ਛੋਟੀ ਜਿਹੀ ਲੋੜ ਨੇ ਦੁਨੀਆ ਨੂੰ ਇੱਕ ਐਸਾ ਪ੍ਰੋਡਕਟ ਦਿੱਤਾ ਜੋ ਅੱਜ ਹਰ ਜਗ੍ਹਾ ਆਪਣੀ ਛਾਪ ਛੱਡ ਰਿਹਾ ਹੈ। ਇਹ ਸੀ ਮੈਗੀ ਦੀ ਕਹਾਣੀ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।